ਕੁਦਰ ਵਿਖੇ ਲਮਸਤ ਬਾਪੂ ਲਾਲ ਬਾਦਸ਼ਾਹ ਦਰਬਾਰ ਵਿੱਚ 26 ਅਤੇ 27 ਮਾਰਚ ਨੂੰ ਵਰਸੀ ਮਨਾਉਣ ਸੰਬੰਧੀ ਤਿਆਰੀਆਂ ਦਾ ਜਾਇਜ਼ਾ ਲੈਣ ਲਈ ਦਰਬਾਰ ਦੇ ਮੁਖ ਸੇਵਾਦਾਰ ਸਾਈ ਹਾਂਸਰਾਜ ਹੰਸ ਜੀ ਦਰਬਾਰ ਵਿਖੇ ਪਹੁੰਚੇ ਤਾਂ ਉਨ੍ਹਾਂ ਦਾ ਦਰਬਾਰ ਦੇ ਸੇਵਾਦਾਰਾਂ ਵੱਲੋਂ ਅਤੇ ਸੰਗਠਾ ਵੱਲੋਂ ਪਰਮਾ ਸਵਾਗਤ ਕੀਤਾ ਗਿਆ ਇਸ ਮੌਕੇ ਸਾਈ ਹਾਂਸਰਾਜ ਹੰਸ ਨੇ ਪ੍ਰੈਸ ਨੂੰ ਜਾਣਕਾਰੀ ਸਾਂਝੀ ਕਰਦੇ ਹਾਂ ਦੱਸਿਆ ਕਿ ਜੋ ਪਿਛਲੇ ਸਮੇਂ ਦਰਬਾਰ ਵਿੱਚ ਹੋਈਆਂ ਗੱਲਾਂ ਬਾਤਾਂ ਨੂੰ ਲੈ ਕੇ ਜੋ ਵੀ ਵਾਧ ਖੜਾ ਹੋਇਆ ਸੀ ਉਹ ਸਾਰਾ ਖਤਮ ਹੋ ਚੁੱਕਾ ਹੈ ਸਾਡਾ ਸਾਰਾ ਇੱਕ ਪਰਿਵਾਰ ਹੈ ਪਰਿਵਾਰ ਵਿੱਚੋ ਛੋਟੀਆਂ ਮੋਟੀਆਂ ਗੱਲਾਂ ਹੁੰਦੀਆਂ ਹੀ ਰਹਿੰਦੀਆਂ ਹਨ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਰਹਿਣਾ ਹੈ ਕਿਉਂਕਿ ਸਾਡੇ ਬਾਪੂ ਜੀ ਨੇ ਹਮੇਸ਼ਾ ਪਿਆਰ ਦਾ ਸੰਦੇਸ਼ ਦਿੱਤਾ ਅਤੇ ਉਹਨਾਂ ਕਿਹਾ ਕਿ 26 ਅਤੇ 27 ਮਾਰਚ ਨੂੰ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦੀ ਵਰਸੀ ਮਨਾਈ ਜਾਵੇਗੀ ਉਸ ਨੂੰ ਲੈ ਕੇ ਸੰਗਤ ਨੂੰ ਖੁੱਲਾ ਸੱਦਾ ਹੈ ਜੈ ਬਾਪੂ ਲਾਲ ਬਾਦਸ਼ਾਹ ਸਰਕਾਰ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਉਹ ਫਕੀਰਾਂ ਦੇ ਸਰਤਾਜ ਨੇ ਤੁਸੀਂ ਆਪਣੀਆਂ ਅੱਖਾਂ ਨਾਲ ਦੇਖਿਆ ਸੀ ਆਪਣੀਆਂ ਅੱਖਾਂ ਨਾਲ ਵੇਖਿਆ ਕਿ ਉਹਨਾਂ ਨੂੰ ਸੰਗਤ ਤੇ ਪਿਆਰ ਕਰਦੀ ਸੀ ਲੇਕਿਨ ਜਿਹੜੇ ਅਹਲੇ ਹਾਲ ਅਹਲੇ ਨਜ਼ਰ ਜਿਨ੍ਹਾਂ ਨੂੰ ਪਤਾ ਹੁੰਦਾ ਹੈ ਕਿ ਉਹ ਸਪਿਰਚੁਅਲ ਜਿਸ ਸਟੇਜ ਤੇ ਹੁੰਦੇ ਆ ਉਹ ਫਕੀਰ ਨੂੰ ਹੀ ਪਤਾ ਹੁੰਦਾ ਜਿਵੇਂ ਗੁਲਾਮ ਅਲੀ ਖਾਨ ਸਾਹਿਬ ਜਮੇਦੀ ਹਸਨ ਲਤਾ ਜੀ ਤੁਰ ਫਿਰਨ ਤੇ ਆਮ ਪਬਲਿਕ ਨੂੰ ਤੇ ਪਤਾ ਸਿੰਗਰ ਆ ਲੇਕਿਨ ਸਿੰਗਰ ਨੂੰ ਪਤਾ ਹੁੰਦਾ ਕਿਸ ਲੈਵਲ ਦਾ ਸਿੰਗਰ ਹੈ ਇਸ ਤਰ੍ਹਾਂ ਫਕੀਰਾਂ ਨੂੰ ਪਤਾ ਹੁੰਦਾ ਕਿਸ ਤੋਂ ਜਿੰਨੀ ਦੇਰ ਉਹ ਭੌਤਿਕ ਤੌਰ ਤੇ ਫਿਜ਼ੀਕਲੀ ਵਿਚਰੇ ਹਾਲਾਂਕਿ ਹੁਣ ਉਹ ਜ਼ਿਆਦਾ ਜ਼ਿੰਦਾ ਨੇ ਨਾਮ ਫਕੀਰ ਤਿਨਾ ਦਾ ਬਾਹੂ ਕਬਰ ਜਨਾ ਦੀ ਜੀਵੇ ਹੋ ਲੇਕਿਨ ਫਿਜ਼ੀਕਲੀ ਜਿੰਨੀ ਦੇਰ ਰਹਿ ਪੂਰੇ ਪੰਜਾਬ ਦੇ ਫਕੀਰ ਉਹਨਾਂ ਦੇ ਇੰਤਜ਼ਾਰ ਕਰਦੇ ਸਨ ਔਰ ਇੱਕ ਝਲਕ ਲਈ ਇੱਕ ਦਰਸ਼ਨ ਲਈ ਸਾਰਾ ਸਾਰਾ ਦਿਨ ਵੇਟ ਕਰਦੇ ਆਪਾਂ ਸਾਰਿਆਂ ਨੇ ਆਪ ਅੱਖਾਂ ਨਾਲ ਵੇਖਿਆ ਸੋ ਬਹੁਤ ਵੱਡੀ ਹਸਤੀ ਸੀ ਉਹਨਾਂ ਨੇ ਸਾਰੀ ਜ਼ਿੰਦਗੀ ਪਿਆਰ ਦਿੱਤਾ ਸਾਨੂੰ ਵੀ ਚਾਹੀਦਾ ਕਿ ਅਸੀਂ ਆਪਸ ਵਿੱਚ ਪਿਆਰ ਨਾਲ ਰਹੀਏ ਮੁਹੱਬਤ ਨਾਲ ਰਹੀਏ ਇਹ ਜਿਹੜੇ ਫਕੀਰਾਂ ਦੇ ਦਰਬਾਰ ਹੁੰਦੇ ਆ ਇਹ ਸੰਗਤ ਲਈ ਪਿਆਰ ਕਰਨ ਲਈ ਹੁੰਦੇ ਆ ਸੰਗਤ ਦੀ ਇੱਜ਼ਤ ਕਰਨ ਲਈ ਹੁੰਦੇ ਇਹ ਇhtramے ਆਦਮੀ ਲਈ ਹੁੰਦੇ ਆ ਤੁਸੀਂ ਕਿਸੇ ਪਿਆਸੇ ਨੂੰ ਪਾਣੀ ਪਿਲਾ ਦਿਓ ਕਿਸੇ ਨੂੰ ਲੰਗਰ ਛਕਾ ਦੋ ਕਿਸੇ ਦੀ ਵੈਸੇ ਮਦਦ ਕਰ ਦੋ ਬਾਕੀ ਕਿ ਜਿਹੜਾ ਸਪਿਰਚੁਅਲ ਤੌਰ ਤੇ ਫਾਇਦਾ ਇਹ ਕਹੇਗਾ ਬੈਰੋਨੀ ਫਾਇਦਾ ਬਾਹਰ ਆ ظاہر ਤੌਰ ਤੇ ਇਹ ਕਹੇ ਅੰਦਰ ਬਾਤਨ ਜ਼ਾਹਰੀ ਤੌਰ ਤੇ ਆਮ ਦੁਨੀਆਦਾਰੇ ਹੀ ਮੰਗਦਾ ਤੰਦਰੁਸਤੀ ਬਾਲ ਬੱਚਿਆਂ ਦੀ ਜਾਂ ਹੋਰ ਘਰ ਦੀ ਖੁਸ਼ਹਾਲੀ ਜਾਂ ਜੋ ਵੀ ਮੈਟੀਰੀਅਲਿਸਟਿਕ ਦੁਨੀਆ ਦੇ ਵਿੱਚ ਹੈ ਤੇ ਫਕੀਰ ਉਹਨਾਂ ਕੋਲੋਂ ਸਿਰਫ ਖੈਰ ਮੰਗਦਾ ਉਹ ਬਹੁਤ ਘੱਟ ਤعداد ਚ ਹੁੰਦੇ ਆ ਲੇਕਿਨ ਲੱਖਾਂ ਕਰੋੜਾਂ ਲੋਕ ਉਹਨਾਂ ਤੋਂ ਆਪਣੇ ਜੋ ਜੋ ਕਿਸੇ ਦੀ ਖਵਾਸ਼ ਆ ਉਹ ਜਦੋਂ ਜਿੱਦਾਂ ਦੀ ਨੀਤ ਲੈ ਕੇ ਆਉਂਦਾ ਇਸ ਦਰਬਾਰ ਤੋਂ ਅਜ ਤੱਕ ਕੋਈ ਖਾਲੀ ਨਹੀਂ ਗਿਆ ਸੋ ਇਹ ਮੁਹੱਬਤ ਦਾ ਮਰਕਜ਼ ਹੈ ਸੂਫੀ ਉਹ ਅੱਜ ਜਿਹੜਾ ਜਿਹਨੂੰ ਮੁਹੱਬਤ ਤੋਂ ਸਵਾ ਕੁਛ ਨਾ ਆਵੇ ਕਿਉਂਕਿ ਪੰਜਾਬ ਵਿੱਚ ਨਸ਼ਿਆਂ ਦਾ ਬੜਾ ਉਹ ਹੈਗਾ ਅਸੀਂ ਸ਼ੁਰੂਆਤ ਇਸ ਤਰ੍ਹਾਂ ਕੀਤੀ ਸੀ ਕਿ ਇੱਥੋਂ ਬੱਚਿਆਂ ਲਈ ਜਾਂ ਆਵਾਮ ਲਈ ਜਾਂ ਪੰਜਾਬ ਦੀ ਯੂਥ ਲਈ ਇੱਕ ਐਸਾ ਮੈਸੇਜ ਜਾਵੇ ਕਿ ਜਿਹੜਾ ਸੂਫੀਜ਼ਮ ਹੈ ਉਹਦੇ ਵਿੱਚ ਨਸ਼ੇ ਲਈ ਕਿਸੇ ਵੀ ਤਰ੍ਹਾਂ ਦੇ ਆਰਟੀਫੀਸ਼ਲ ਨਸ਼ੇ ਦੀ ਜ਼ਰੂਰਤ ਨਹੀਂ ਕਿਉਂਕਿ ਜਦੋਂ ਤੁਸੀਂ ਮੁਹੱਬਤ ਦੇ ਇਸ਼ਕ ਦੇ ਤਸੱਵੁਫ ਦੇ ਰੰਗ ਚ ਰੰਗ ਜਾਂਦੇ ਹੋ ਉਹਦੇ ਵਿੱਚ ਆਪਣੇ ਵਿੱਚ ਹੀ ਇੰਨਾ ਨਸ਼ਾ ਆ ਕਿ ਕਿਸੇ ਹੋਰ ਨਸ਼ੇ ਦੀ ਜ਼ਰੂਰਤ ਨਹੀਂ ਪੈਂਦੀ ਪਰ ਫਿਰ ਵੀ ਲੋਕਾਂ 'ਚ ਪ੍ਰਚਾਰ ਕਰਨਾ ਪੈਂਦਾ ਫਿਰ ਅਸੀਂ ਸੈਮੀਨਾਰ ਕਰਾਏ ਜਿਹੜਾ ਵੀ ਸਿੰਗਰ ਆਏ ਕਵਾਲ ਆਏ ਨਕਾਲ ਆਏ ਉਹਨਾਂ ਨੂੰ ਇਹੀ ਕਿਹਾ ਕਿ ਸੰਤ ਮਹਾਪੁਰਸ਼ ਵੀ ਆਏ ਉਹਨਾਂ ਨੂੰ ਕਿਹਾ ਕਿ ਇਹੀ ਬੇਨਤੀ ਕੀਤੀ ਹੱਥ ਜੋੜ ਕੇ ਕਿ ਇਹੀ ਪ੍ਰਚਾਰ ਕਰੋ ਕਿ ਨਸ਼ਿਆਂ ਤੋਂ ਕਿਸੇ ਤਰ੍ਹਾਂ ਜਾਨ ਛੁੱਟੇ ਤਾਂ ਕਿ ਪੰਜਾਬ ਜਿਹੜਾ ਵਸਦਾ ਗੁਰਾਂ ਦੇ ਨਾਂ ਤੇ ਸੂਫੀਆਂ ਫਕੀਰਾਂ ਦੇ ਨਾਂ ਤੇ ਇਹਦੇ ਵਿੱਚ ਕਿਸੇ ਵੀ ਐਸੀ ਚੀਜ਼ ਦਾ ਇਸਤੇਮਾਲ ਨਾ ਕੀਤਾ ਜਾਵੇ ਸੋ ਇਥੋਂ ਚੰਗੀਆਂ ਗੱਲਾਂ ਸ਼ੁਰੂ ਹੋਈਆਂ ਚੰਗੀਆਂ ਹੀ ਰਹੀਆਂ ਇਹ ਮੁਹੱਬਤ ਦਾ ਮਰਕਜ਼ ਰਿਹਾ ਆ ਮੁਹੱਬਤ ਦਾ ਕੇਂਦਰ ਰਿਹਾ ਇੱਥੇ ਮੁਹੱਬਤ ਹੀ ਚੱਲੇਗੀ ਇੱਥੇ ਨਫ਼ਰਤ ਲਈ ਜਗ੍ਹਾ ਹੀ ਨਹੀਂ ਇਸ ਲਈ ਦਿਨਾਂ ਦੇ ਵਿੱਚ ਕੁਝ ਜਿਹੜੇ ਹੈਗੇ ਬਿਵਾਦ ਛੜਿਆ ਸੀ ਉਹਨੂੰ ਲੈ ਕੇ ਕਿਸ ਤਰ੍ਹਾਂ ਦੇ ਉਹ ਕੁਝ ਦੀ ਬਿਵਾਦ ਪਰਿਵਾਰ ਆ ਸਾਡਾ ਆਪਣਾ ਪਰਿਵਾਰ ਆ ਰਿਸ਼ੀਨਗਰ ਮੱਲਾ ਨਕੌਦਰ ਆਪਣੇ ਸਾਰੇ ਭੈਣ ਭਰਾ ਆ ਇੱਥੇ ਹੀ ਆਪਾਂ ਪਲੇ ਆ ਇੱਥੇ ਹੀ ਇੱਥੋਂ ਹੀ ਸਾਰਾ ਕੁਝ ਹਾਸਲ ਹੋਇਆ ਇੱਕ ਪਰਿਵਾਰ ਦੇ ਵਿੱਚ ਚਾਰ ਭਰਾ ਆ ਉਹਨਾਂ 'ਚ ਇਸਲਾਫਤ ਹੋ ਸਕਦੇ ਆ ਇੱਕ ਬੰਦੇ ਨੂੰ ਇੰਤਜ਼ਾਮ ਦਿੱਤਾ ਜਾਂਦਾ ਜੇ ਉਹ ਤੇ ਇੱਕ ਕੰਮ ਚ ਕਿੰਤੂ ਪ੍ਰੰਤੂ ਆ ਤੇ ਉਹਦਾ ਬੰਦੇ ਦਾ ਫਰਜ਼ ਆ ਕਿ ਉਹ ਕਵੇ ਲੋ ਭਾਈ ਤੁਸੀਂ ਚਲਾਓ ਤੇ ਜਦੋਂ ਫਿਰ ਉਹ ਚਲਾਉਂਦੇ ਨੇ ਫਿਰ ਉਹ ਪਤਾ ਲੱਗਦਾ ਕਿ ਯਾਰ ਇਹ ਐਵੇਂ ਕੋਈ ਗਲਤ ਫਹਮੀ ਸੀ ਅਸੀਂ ਠੀਕ ਬੰਦੇ ਨੂੰ ਅੱਗੇ ਕੀਤਾ ਸੀ ਫਿਰ ਉਹ ਸਾਰੇ ਭੈਣਾ ਭਰਾਵਾਂ ਦਾ ਹੁਕਮ ਮੰਨਣਾ ਚਾਹੀਦਾ ਉਹ ਉਹਦੇ ਉਹਦੇ ਸਾਰੇ ਜਣੇ ਇਕੱਠੇ ਹੋ ਕੋਈ ਨਹੀਂ ਸਾਰੇ ਜਣੇ ਇਕੱਠੇ ਹੋ ਕੇ ਉਹਨਾਂ ਦਾ ਹੀ ਘਰ ਆ ਉਹ ਮੈਂ ਆਜਾਂ ਉਹ ਆ ਜਾਣ ਕੋਈ ਫਰਕ ਨਹੀਂ ਪਰ ਜਦੋਂ ਕੋਈ ਆਜਵੇ ਚਲ ਕੇ ਤੇ ਫਿਰ ਆਕੜ تکਬਰ ਖੁਦੀ ਮਾਰ ਕੇ ਕਿਉਂਕਿ ਆਪਣਾ ਮਿਸ਼ਨ ਇਸ਼ਕ ਆ ਮੁਹੱਬਤ ਆ ਪਿਆਰ ਆ ਆਪਣਾ ਜਨਮ ਮੁਹੱਬਤ ਲਈ ਹੋਇਆ ਤੇ ਉਹਨਾਂ ਦਾ ਹੁਕਮ ਹੈ ਮੇਰੇ ਭੈਣਾ ਭਰਾਵਾਂ ਦਾ ਤੇ ਮੈਂ ਹਾਜ਼ਰ ਹਾਂ ਹੁਣ ਇਹ ਸਾਰੀਆਂ ਗੱਲਾਂ ਨੂੰ ਧਰ ਕਿਨਾਰ ਕਰਕੇ 26 27 ਮਾਰਚ ਨੂੰ ਜਿਹੜੀ ਆਪਾਂ ਹਰ ਸਾਲ ਵਰਸੀ ਮਨਾਉਂਦੇ ਹਾਂ ਨੇ ਬਾਪੂ ਜੀ ਦੀ ਉਹਦੇ ਲਈ ਆਪਾਂ ਤਿਆਰੀਆਂ ਸ਼ੁਰੂ ਕਰੀਏ ਆਪਾਂ ਇੱਥੋਂ ਉਸੇ ਤਰ੍ਹਾਂ ਮੁਹੱਬਤ ਦਾ ਪੈਗਾਮ ਦੇਈਏ ਔਰ ਲੋਕਾਂ ਨੂੰ ਦੱਸੀਏ ਕਿ ਅਸੀਂ ਇਕੱਠੇ ਆਂ ਔਰ ਆਓ ਸਾਰੇ ਸੰਗਤ ਨੂੰ ਵੀ ਬੇਨਤੀ ਆ ਬੇਖੌਫ ਹੋ ਕੇ ਕਿਸੇ ਵੀ ਤਰ੍ਹਾਂ ਦਾ ਕੋਈ ਮੰਚੋਰੀ ਨਹੀਂ ਹੋਣਾ ਚਾਹੀਦਾ ਆਓ ਜੀ ਆਇਆਂ ਨੂੰ ਇਹ ਦਰਬਾਰ ਸਾਰਿਆਂ ਦਾ ਹੈ ਇਹ ਕੋਈ ਕੋਈ ਬੁੱਕਲ ਮਾਰ ਕੇ ਨਹੀਂ ਕਿਸੇ ਨੇ ਲੈ ਜਾਣਾ ਇਹ ਕਿੱਦਾਂ ਸ਼ੁਰੂ ਹੋਇਆ ਕਿਵੇਂ ਬਣਿਆ ਸਾਰਿਆਂ ਨੇ ਆਪਣੀ ਅੱਖਾਂ ਨਾਲ ਵੇਖਿਆ ਤੇ ਇਹ ਐਸਾ ਤੇ ਦਰਬਾਰ ਹੈ ਨਹੀਂ ਜਿੱਥੇ ਕੋਈ ਹਿਡਨ ਹੈ ਕੋਈ ਚੀਜ਼ ਨਾ ਇਤਿ ਸਿਸਟਮ ਐ ਸਰ ਕਿ ਕੋਈ ਕਿਸੇ ਨੂੰ ਕਰ ਸਕੇ ਲੇਕਿਨ ਚਲਦਾ ਰਹਿੰਦਾ ਹੈ ਇਸ ਤਰ੍ਹਾਂ ਹੀ ਦੁਨੀਆ ਚੱਲਦੀ ਹੈ ਇਹ ਕੋਈ ਨਵਾਂ ਨਹੀਂ ਕੰਮ ਸ਼ੁਰੂ ਹੋਇਆ ਜਦੋਂ ਤੋਂ ਦੁਨੀਆ ਚੱਲੀ ਹੈ ਅਗਰ ਕੋਈ ਕਿਸੇ ਨੂੰ ਡਾਊਟ ਹੈ ਤੇ ਤੁਸੀਂ ਕੋ ਭਾਈ ਪਹਿਲਾਂ ਡਾਊਟ ਕਲੀਅਰ ਕਰ ਲਓ ਜਦੋਂ ਹੋ ਜਾਏ ਤੇ ਮਨੋ ਸਾਫ਼ ਕਰਕੇ ਆਓ ਜਿੰਨੀ देर ਮਨ ਨਹੀਂ ਸਾਫ਼ ਕਹਿੰਦੇ ਨਾ ਤੂੰ ਤਕਲਿਫ ਕੋ ਵੀ ਇਖਲਾਸ ਸਮਝਦਾ ਹੈ ਫਰਾਜ਼ ਦੋਸਤ ਹੁੰਦਾ ਨਹੀਂ ਹਰ ਹੱਥ ਮਿਲਾਣੇ ਵਾਲਾ ਜਿਦਨਾ ਹੱਥ ਮਿਲਾ ਲਓ ਇਤੋਂ ਵੀ ਸਾਫ ਹੋ ਜਾਊਗਾ